ਕਾਰਪੋਰੇਸ਼ਨ ਚਾਉਣਾ ਨੇ ਗੋਗੀ ਵਰਗੇ ਕਦੇ ਸੱਤ ਲੋਜ ਕਿਸ਼ਤੀ ਲੈ ਕੇ ਉਤਰ ਜਾਂਦੇ ਆ ਕਦੇ ਆ ਭੰਦੇ ਇੱਥੇ ਨਹੀਂ ਪੱਥਰ ਆ ਕੇ ਇਹ ਇਹ ਮੁੱਦਾ ਹੈ ਕਿਉਂ ਨਹੀਂ ਕੀ ਲੁਧਿਆਣਾ ਮਰ ਨਹੀਂ ਰਿਹਾ ਜਿਹੜੀ ਗੱਲ ਇਹ ਪ੍ਰਵਾਸੀਆਂ ਦੀ ਕਰਦੇ ਆ ਕਿ ਪ੍ਰਵਾਸੀ ਪਾਣੀ ਨਹੀਂ ਪੀਂਦੇ ਕਿਉਂ ਨਹੀਂ ਮਰ ਰਹੇ ਜਿਹੜੇ ਖਿਲਾਫ ਖੜੇ ਕਰਦੇ ਆ ਲਿਆ ਕੇ ਬੰਦੇ ਉਹ ਵੀ ਤਾਂ ਮਰ ਰਹੇ ਨੇ ਉਹ ਤਾਂ ਗਰੀਬ ਬੰਦੇ ਨੇ ਉਹ ਲਾਜ ਵੀ ਨਹੀਂ ਕਰਾਇਆ ਜਾਣਾ ਤਗੜਾ ਦਾ ਲਾਜ ਵੀ ਕਰਾ ਲੂਗਾ ਪੂਰਾ ਲੁਧਿਆਣਾ ਪੀੜਤਾ ਪੂਰਾ ਪੂਰਾ ਕੱਲਾ ਕੱਲਾ ਬੱਚਾ ਬੱਚਾ ਪੀੜਤਾ ਲੁਧਿਆਣੇ ਦਾ ਤੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਹੁਣ ਥੋਡੇ ਕੋਲੇ ਵੋਟਾਂ ਲੈਣ ਆਉਣਗੇ ਆਮ ਆਦੀ ਪਾਰਟੀ ਵਾਲੇ ਘੇਰ ਕੇ ਸਵਾਲ ਕਿਉਂ ਨਹੀਂ ਪੁੱਛਦੇ ਵੀ ਦੱਸੋ ਸਾਨੂੰ ਜ਼ਹਿਰ ਦੇ ਕਿਉਂ ਮਾਰਿਆ ਜਾ ਰਿਹਾ ਚੁੱਪ ਕਿਉਂ ਨੇ ਲੋਕ ਕਿਹੜੀ ਗੱਲ ਤੋਂ ਕੀ ਸਾਨੂੰ ਦੇ ਦੇਣਗੇ ਇਹ ਜਾਂ ਕੀ ਦੇਤਾ ਸਾਨੂੰ ਇਹਨਾਂ ਨੇ ਸਾਨੂੰ ਜ਼ਹਿਰ ਦੇਣੀ ਹੈ ਉਹ ਦੇਈ ਜਾਂਦੇ ਆ ਪਹਿਲਾਂ ਵਾਲੇ ਵੀ ਦੇ ਗਏ ਹੁਣ ਵੀ ਦੇਈ ਜਾਣਗੇ ਸੋ ਮੈਂ ਕਹਿੰਦਾ ਇਹਨਾਂ ਵੋਟਾਂ ਦੇ ਵਿੱਚ ਇਹ ਵੱਡਾ ਮੁੱਦਾ ਖਾਸ ਤੌਰ ਤੇ ਲੁਧਿਆਣੇ 'ਚ ਹੋਣਾ ਚਾਹੀਦਾ ਇਹਨਾਂ ਲੋਕਾਂ ਨੂੰ ਘੇਰ ਕੇ ਪੁੱਛਿਆ ਜਾਵੇ ਲੋਕਾਂ ਦ ਵੀਰ ਸੋ ਭਾਈ ਤੁਸੀਂ ਆ ਜਿਹੜਾ ਗੰਦ ਜ਼ਹਿਰ ਪਾਤੀ ਚਲੋ ਇਹਨਾਂ ਦੀ ਬਾਹ ਫੜਿਆ ਕਰੋ ਜਿੰਨੇ ਐਮਸੀ ਖੜੇ ਹੋਏ ਐ ਜਿੰਨੇ ਨਾਲ ਕੌਂਸਲਰ ਖੜੇ ਕੀਤੇ ਬੰਦੇ ਕੈਂਡੀਡੇਟ ਆ ਉਹਨਾਂ ਦੀ ਬਾਹ ਫੜੋ ਇਹਨਾਂ ਦਾ ਵੱਡਾ ਨੇਤਾ ਹਾਂ ਦਾ ਬਾਹ ਫੜੋ ਬਲੀਪੁਰ ਲੈ ਜਾਓ ਤਾਜਪੁਰ ਲੈ ਜਾਓ ਗੌਸਪੁਰੇ ਲੈ ਜਾਓ ਜਮਾਲਪੁਰ ਜਿੱਥੇ ਮਰਜ਼ੀ ਲੈ ਜਾਓ ਕਹਿਆ ਜੀ ਆਓ ਤੁਹਾਨੂੰ ਪਾਣੀ ਪਿਉਣਾ ਜਾਂ ਸਾਨੂੰ ਪਿਆਰ ਰਹੇ ਇੱਕ ਵਾਰੀ ਲੈ ਕੇ ਜਾਇਓ ਇੱਕ ਨਾ ਸਾਡੀ ਜਿਹੜੀ ਪਹਿਲਾਂ ਗੱਲ ਕਹੀ ਹੈ ਨਾ ਅਸੀਂ ਸਾਡਾ ਮਕਸਦ ਹੀ ਆ ਜਿਹੜਾ ਅਸੀਂ ਤੁਹਾਨੂੰ ਕਿਹਾ ਨਾ ਕਿ ਇੱਕ ਕਲਾ ਬੁੱਢੇ ਨਾਲੇ ਦਾ ਮਸਲਾ ਨਹੀਂਗਾ ਕੀ ਜਦੋਂ ਇਲੈਕਸ਼ਨ ਹੁੰਦੇ ਆ ਨਹੀਂ ਜੀ ਇਲੈਕਸ਼ਨ ਤਾਂ ਇਹ ਘਰ ਵਾਲਿਆਂ ਨੂੰ ਠੱਲਣਗੇ ਫੇਰ ਉਹਦੇ ਤੇ ਕੋਈ ਹੋਰ ਗੱਲਾਂ ਕਰਨਗੇ ਉਹ ਯਾਰ ਇੰਨਾ ਮੁੱਦਿਆਂ ਤੇ ਇਲੈਕਸ਼ਨ ਹੋਣ ਆਹੀ ਤਾਂ ਅਸੀਂ ਕਹਿ ਰਹੇ ਆ ਤੁਹਾਡੇ ਕੀ ਇਲੈਕਸ਼ਨ ਪੰਜਾਬ ਦੇ ਇਲੈਕਸ਼ਨ ਜਦੋਂ ਵੀ ਕਿਤੇ ਹੋਏ ਨੇ ਕਿਤੇ ਇੰਨਾ ਮੁੱਦਿਆਂ ਤੇ ਹੋਏ ਨੇ ਆ ਬਾਈ ਇਲੈਕਸ਼ਨ ਹੋਏ 4 ਕਿਹੜੀਆਂ ਗੱਲਾਂ ਹੋ ਰੀਆਂ ਸੀ ਵੀ ਇਹ ਘਰ ਵਾਲੀ ਨੇ ਆਏ ਕਹਤਾ ਉਹ ਇੱਕ ਮੰਤਰੀ ਬੋਲ ਪਿਆ ਆਖੇ ਸੈਂਟਰ ਦਾ ਮਨਿਸਟਰਰ ਹੈ ਇਹ ਤਾਂ ਜੀ ਘਰ ਵਾਲੀ ਨੇ ਐ ਕਹਤਾ ਮੇਰੇ ਕੰਮ ਦੀ ਨਹੀਂ ਰਹੀ ਉਹ ਅੱਗੋਂ ਜਵਾਬ ਦੇਣ ਲੱਗ ਗਿਆ ਲਾਹਨਤ ਆ ਯਾਰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕਰੇਸੀ ਆਣੀ ਹੈ ਔਰ ਉਹਦੇ ਚ ਗੱਲ ਕਿਹਦੇ ਤੇ ਹੋ ਰਹੀ ਹੈ ਵੋਟ ਕਿਹੜੀ ਗੱਲ ਤੇ ਪੈ ਰਹੀ ਹੈ ਇੰਨਾ ਬੇਹੁਦਾ ਗੱਲਾਂ ਉਤੇ ਔਰ ਜਿਹੜੇ ਬੇਹੁਦਾ ਗੱਲਾਂ ਕਰਦੇ ਨੇ ਅਸੀਂ ਉਹਨਾਂ ਨੂੰ ਸਰਕਾਰਾਂ ਚ ਬਾਹਰ ਦਿੰਨੇ ਆ ਜਾ ਕੇ ਉਥੇ ਪਾਰਲੀਮੈਂਟ ਚ ਬੋਲੇ ਇਹੀ ਸਾਡੇ ਇਥੋਂ ਦੇ ਮੈਂਬਰ ਪਾਰਲੀਮੈਂਟ ਕਿ ਡਾਈਂਗ ਰਹਿਣੀ ਚਾਹੀਦੀ ਹੈ ਕੈਨ ਯੂ ਆਸਕ ਮੈਂ মিডিਆ ਨੂੰ ਕਹੂੰਗਾ ਇਹਨਾਂ ਨੂੰ ਪੁੱਛਿਓ ਜੇ ਜ਼ਰਾ ਕਿ ਡਾਈਂਗ ਜੋ ਆ ਬੰਦੇ ਮਾਰ ਰਹੀ ਹੈ ਜੋ ਕੈਮੀਕਲ ਕਲੀਨ ਹੁੰਦਾ ਹੈ ਇਹ ਹੋ ਰਿਹਾ ਕਿ ਨਹੀਂ ਹੋ ਰਿਹਾ ਇਹਨੂੰ ਜ਼ਰਾ ਐਨਜੀਟੀ ਦੀ ਫੁੱਲ ਫਾਰਮ ਪੁੱਛ ਲਿਓ ਜੇ ਆ ਸਾਡੀ ਟ੍ਰੈਜੇਡੀ ਹੈ ਕਿ ਸਾਡੇ ਲੀਡਰ ਉਹ ਬੰਦੇ ਨੇ ਜੋ ਟਫਰ ਹੁੰਦੇ ਨੇ ਸਾਡੇ ਲੀਡਰ ਉਹ ਬੰਦੇ ਨੇ ਜਿਨ੍ਹਾਂ ਨੂੰ ਪਤਾ ਹੀ ਕੁਝ ਨਹੀਂ ਆਪਦੀਆਂ ਗੱਲਾਂ ਦਾ ਇਹ ਮੁੱਦਿਆਂ ਤੇ ਇਲੈਕਸ਼ਨ ਹੋਣ ਜਿਹਦੇ ਕਾਲਾ ਪਾਣੀ ਥੋੜੀ ਹੋਂਦਾ ਹੈ ਪੰਜਾਬ ਦੀ ਜੀਵਨ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ ਜੇ ਪਾਣੀ ਗੰਦਾ ਹੋ ਗਿਆ ਪਾਣੀ بچਿਆ ਨਾ ਜਿਵੇਂ ਲਖੇ ਨੇ ਕਿਹਾ ਤਾਂ ਆਪ ਕਰਾਂਗੇ ਕੀ ਕੀ ਉਹਦੇ ਲਈ ਕੋਈ ਪਾਲਿਸੀ ਕੋਈ ਮੁੱਦਾ ਕੋਈ ਮੈਨੀਫੈਸਟੋ ਕੋਈ ਗੱਲ ਹਰ ਰੋਜ਼ ਮੁੱਖ ਮੰਤਰੀ ਬੋਲਦਾ ਕਿਤੇ ਕੀਤੀ ਐਡਾ ਵੱਡਾ ਰੋਹ ਆ ਗਿਆ ਇਨੇ ਲੋਕ ਆ ਗਏ ਉਹਦੇ ਲਈ ਕੋਈ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਗੱਲ ਨਿਕਲੀ ਕਿਉਂ ਨਹੀਂ ਨਿਕਲੀ ਉਸ ਦਿਨ ਜਦ ਸਾਡੇ ਨਾਲ ਗੱਲਾਂ ਕਰ ਰਹੇ ਸੀ ਇਨਾਂ ਨੂੰ ਰੂਪ ਚ ਲੈ ਕੇ ਗੱਲਾਂ ਹੋ ਰੀਆਂ ਸੀ ਕਿਤੇ ਬਿਆਨ ਦਿੱਤਾ ਕਿਉਂ ਨਹੀਂ ਦਿੱਤਾ ਜੇ ਤੁਹਾਡੇ ਇਹ ਮੁੱਦੇ ਨਹੀਂ ਆ ਅਮਰੀਕਾ ਦੇ ਇਲੈਕਸ਼ਨ ਨਹੀਂ ਵੇਖਿਆ ਆਪਾ ਮੁੱਦਿਆਂ ਦੇ ਇਲੈਕਸ਼ਨ ਹੁੰਦੇ ਆ ਸਾਡੇ ਇੱਥੇ ਬੇਹੂਦਾ ਗੱਲਾਂ ਤੇ ਇਲੈਕਸ਼ਨ ਹੁੰਦੇ ਨੇ ਇਸੇ ਲਈ ਇਹ ਜੇ ਲੋਕ ਇਹ ਬੰਦੇ ਨੇ ਔਰ ਇਹੋ ਜਿਹਾ ਸਤਿਆਨਾਸ਼ ਕਰਦੇ ਨੇ ਜਿਵੇਂ ਉਹ ਕਰਨੇ ਨੇ ਪੰਜਾਬ ਦਾ ਔਰ ਪਹਿਲਿਆਂ ਨੇ ਵੀ ਆਹੀ ਕੀਤਾ ਸੀ ਕਹਨ ਉਹ ਇੱਥੇ ਕੀ ਦੱਸਦੇ ਜਿਵੇਂ ਗੱਲ ਇਲੈਕਸ਼ਨਾਂ ਦੀ ਹੈ